ਰਿਸ਼ਤੇ ਤਾਰ-ਤਾਰ ਹੋਏ ਨੇ। ਕੁਝ ਲੋਕ ਕੈਨੇਡਾ ਗਈਆਂ ਲੜਕੀਆਂ ਤੋਂ ਪਰੇਸ਼ਾਨ ਨੇ ਜਿਨ੍ਹਾਂ ਨੇ
ਹੁਣ ਮੈਨੂੰ ਤਾਂ ਕੁੜੀ ਲੈ ਕੇ ਹੀ ਨਹੀਂ ਗਈ, ਉੱਥੇ ਜਾ ਕੇ ਮੁੱਕਰ ਚਿੱਟਾ ਹੀ ਜਵਾਬ ਦੇਤਾ ਸਾਰੇ ਪੈਸੇ ਲਵਾ ਕੇ।
ਅਸੀਂ ਤਾਂ ਚਾਲੀ ਚਾਲੀ ਲੱਖ ਰੁਪਇਆ ਛੱਡਣ ਨੂੰ ਵੀ ਤਿਆਰ ਬੈਠੇ ਆ, ਪਰ ਇਹਨਾਂ ਨੇ ਜਿਹੜੇ ਵੀ ਇਹ ਕੰਮ ਕੀਤੇ ਨੇ, ਇਹ ਪਲੈਨਿੰਗ ਨਾਲ ਕੀਤੇ ਨੇ।
ਆਪ ਕਈ ਲੋਕ ਕਹਿੰਦੇ ਆ ਨਾ ਵੀ ਤੁਸੀਂ ਪੜ੍ਹ ਲੈਂਦੇ, ਆਪ ਜਾ ਵੜੈਂਦੇ।
ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਅ, ਪੈਂਤੀ ਲੱਖ ਹੁਣ ਲਾਇਆ ਤੁਸੀਂ, ਐਦੂ ਕੋਈ ਗੋਲ ਗੱਪਿਆਂ ਦੀ ਰੇਹੜੀ ਲਾ ਲੈਂਦੇ, ਛੋਟਾ ਹਾਥੀ ਲੈ ਲੈਂਦੇ।
ਹਾਂ ਹਾਂ ਮੈਂ ਕਮੈਂਟ
ਤੁਹਾਡੀ ਵੀਡੀਓ ਥੱਲੇ ਕਮੈਂਟ ਆਉਂਦੇ ਨੇ।
ਇਹ ਚੀਜ਼ ਦਾ ਮੈਂ ਤੁਹਾਨੂੰ ਦੱਸਦਾ, ਅਕਸਰ ਵਿਆਹ ਤਾਂ ਬਾਈ ਜੀ ਕਿਤੇ ਕਰਾਉਣਾ ਹੀ ਆ, ਮਹਾਰਾਜ ਦੀ ਹਜ਼ੂਰੀ 'ਚ ਵਿਆਹ ਹੋਇਆ, ਮੇਰਾ ਵੀ ਹੋਇਆ, ਵਿਆਹ ਤਾਂ ਸਾਰਿਆਂ ਦੇ ਕਰਾਉਣੇ ਆ। ਇੱਥੇ ਸੌ ਦੇ ਵਿੱਚੋਂ ਸੱਤਰ ਪਰਸੈਂਟ ਕੁੜੀਆਂ ਕੁੜੀਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਆ।
ਤੇ ਤੁਹਾਡੀ ਗੱਲ ਕਰਾਂ ਤਾਂ ਤੁਹਾਡੀ ਕੰਟਰੈਕਟ marrige ਸੀ ਜਾਂ ਅ, ਸਿੱਧੀ marrige ਸੀ?
ਇਹ ਬਾਈ ਜੀ ਜੈਨੂਅਨ marrige ਆ, ਕੋਈ ਕੰਟਰੈਕਟ ਨਹੀਂ, ਨਾ ਕਿਤੇ ਵੀ ਹਾਂ ਜੇ ਬਾਹਰ ਜਾ ਕੇ ਅਸੀਂ ਤਲਾਕ ਦੇਵਾਂਗੇ, ਕਿਸੇ ਦੀ ਕੋਈ ਕੰਟਰੈਕਟ marrige ਨਹੀਂ।
ਸੱਤਰ ਲੱਖ ਦੀਆਂ ਟ੍ਰਾਂਜੈਕਸ਼ਨ ਅਸੀਂ ਵਿਦ ਪ੍ਰੂਫ ਕਹਿ ਰਹੇ ਹਾਂ, ਇਹ ਨਹੀਂ ਹੈਗਾ ਵੀ ਅਸੀਂ ਮੂੰਹ ਨਾਲ। ਸਾਨੂੰ ਸਾਡਾ ਕਸੂਰ ਦੱਸੋ। ਸਾਰੇ ਪੈਸੇ ਲਵਾ ਕੇ ਸਾਡੇ ਮਾਪੇ ਦੀ ਹੱਕ ਦੀ ਕਮਾਈ ਸੀਗੀ, ਇਹਨਾਂ ਦੇ ਮਾਪੇ ਵਿਹਲੇ ਨੇ, ਪੰਜ ਪੰਜ ਸੂਟਾਂ 'ਚ ਅਸੀਂ ਕੁੜੀਆਂ ਲੈ ਕੇ ਆਏ ਹਾਂ ਆਪਣੇ ਘਰੇ। ਕੋਈ ਕਹਿ ਦੇਣ ਇਹਨਾਂ ਨੇ ਬੈੱਡ ਦੀ ਚਾਦਰ ਵੀ ਦਿੱਤੀ ਹੋਵੇ ਸਾਨੂੰ।
ਤੁਸੀਂ ਵੀ ਇਹੀ ਸੋਚਿਆ ਸੀ ਵੀ ਗਰੀਬ ਘਰ ਦੀ ਕੁੜੀ ਲੱਭਾਂਗੇ, ਚਾਰ ਪੈਸੇ ਲਾਵਾਂਗੇ, ਕੈਨੇਡਾ ਵਗ ਜੂ, ਆਸਟ੍ਰੇਲੀਆ ਵਗ ਜੂ ਤੇ ਆਪਾਂ ਵੀ ਸੈੱਟ ਹੋ ਜਾਂਗੇ ਮਗਰ। ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ ਇੱਕ ਬਾਘਾ ਪੁਰਾਣਾ ਦੀ ਪੈਲਸ ਦੇ ਵਿੱਚ ਮੌਜੂਦ ਹਾਂ। ਵੈਸੇ ਤੇ ਪੈਲਸਾਂ ਦੇ ਵਿੱਚ ਖੁਸ਼ੀ ਨਾਵੇ ਨਾਲ ਆਇਆ ਜਾਂਦਾ ਹੈ, ਪਿਆਰ ਨਾਲ ਆਇਆ ਜਾਂਦਾ ਹੈ, ਨਵੇਂ ਰਿਸ਼ਤੇ ਸ਼ੁਰੂ ਹੁੰਦੇ ਨੇ, ਪਰ ਅੱਜ ਇਸ ਕਰਕੇ ਪਹੁੰਚੇ ਹਾਂ, ਕੁਝ ਰਿਸ਼ਤੇ ਤਾਰ-ਤਾਰ ਹੋਏ ਨੇ। ਕੁਝ ਲੋਕ ਕੈਨੇਡਾ ਗਈਆਂ ਲੜਕੀਆਂ ਤੋਂ ਪਰੇਸ਼ਾਨ ਨੇ ਜਿਨ੍ਹਾਂ ਨੇ ਫਰਾਡ ਕੀਤੇ ਨੇ, ਕੁਝ ਆਸਟ੍ਰੇਲੀਆ ਗਈਆਂ ਤੋਂ। ਇਦਾਂ ਹੀ ਪੀੜਤ ਪਰਿਵਾਰ ਮੇਰੇ ਨਾਲ ਮੌਜੂਦ ਨੇ ਤੇ ਅ, ਸਭ ਤੋਂ ਪਹਿਲਾਂ ਬਾਈ ਤੋਂ ਸ਼ੁਰੂਆਤ ਕਰ ਲੈਂਦੇ ਆ। ਬਾਈ, ਇਹ ਘਟਨਾ ਕੀ ਵਾਪਰੀ ਹੈ ਤੇ ਕਿੰਨੇ ਲੱਖ ਦੀ ਠੱਗੀ ਵੱਜੀ ਹੈ ਤੁਹਾਡੇ ਨਾਲ?
ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੱਗੀ ਦਾ ਮੈਂ ਤੁਹਾਨੂੰ ਦੱਸਦਾ, ਪਹਿਲਾਂ ਵੱਜੀ ਉਹ ਵੀ ਤੁਹਾਨੂੰ ਦੱਸਦਾ, ਮੈਂ ਅੱਗੇ ਵੀ ਦੱਸ ਚੁੱਕਿਆ ਮੀਡੀਆ ਸਾਹਮਣੇ। ਤੁਸੀਂ ਇਹ ਇਕੱਠ ਦੇਖ ਹੀ ਰਹੇ ਹੋ ਕਿੰਨੇ ਲੋਕ ਕਿੰਨੇ ਜ਼ਿਆਦਾ ਦੁਖੀ ਨੇ। ਇਹ ਕੱਲੀਆਂ ਆਪਾਂ ਇਦਾਂ ਨਹੀਂ ਆਂਦੇ ਕਈ, ਹੁਣ ਮੈਨੂੰ ਤਾਂ ਕੁੜੀ ਲੈ ਕੇ ਹੀ ਨਹੀਂ ਗਈ, ਉੱਥੇ ਜਾ ਕੇ ਮੁੱਕਰ ਚਿੱਟਾ ਹੀ ਜਵਾਬ ਦੇਤਾ ਸਾਰੇ ਪੈਸੇ ਲਵਾ ਕੇ। ਜਿਹੜੇ ਬਾਹਰਲੇ ਦੇਸ਼ ਦੇ ਵਿੱਚ ਲੋਕ ਆ, ਪੀਆਰ ਮੁੰਡੇ ਆ, ਉਹ ਵੀ ਕੁੜੀਆਂ ਤੋਂ ਦੁਖੀ ਆ। ਕਈ ਇਹੋ ਜਿਹੇ ਕੇਸ ਆਏ, ਫੋਨ ਆਏ, ਪੀਆਰ ਮੁੰਡਿਆਂ ਨੇ ਇੰਡੀਆ 'ਚੋਂ ਕੁੜੀ ਲੱਭੀ, ਕੁੜੀ ਲੱਭਣ ਤੋਂ ਬਾਅਦ ਉਹਨਾਂ ਦੀ ਫਾਈਲ ਲਵਾਈ, ਕਿਉਂਕਿ ਉਹਨੇ ਪੀਆਰ ਹੀ ਜਾਣਾ, ਏਅਰਪੋਰਟ ਤੇ ਪੀਆਰ ਕਾਰਡ ਮਿਲ ਜਾਂਦਾ। ਏਅਰਪੋਰਟ ਤੇ ਉਤਰਨ ਸਾਰ ਬਕਾਇਦਾ ਆਪਦੇ ਕਿੱਥੇ ਦਾ ਘਰ ਵਾਲੇ ਕੋਲੇ ਜਾਣਾ, ਘਰ ਵਾਲਾ ਉਹਦਾ ਲੈਣ ਆਇਆ, ਉਹ ਉੱਥੋਂ ਪਾਸੇ ਆਸੇ ਹੋ ਕੇ ਹੋਰ ਹੀ ਕਿਸੇ ਮੁੰਡੇ ਨਾਲ ਉੱਠ ਗਈ, ਫੋਨ ਕਰਤਾ ਬੰਦ। ਇਦਾਂ ਦੇ ਸੀਨ ਵੀ ਹੋ ਰਹੇ ਆ। ਇਹ ਜ਼ਰੂਰੀ ਨਹੀਂ ਇਕੱਲੇ ਪੰਜਾਬ ਦੇ ਵਿੱਚ, ਜੋ ਅਸੀਂ ਆਪ ਕਈ ਲੋਕ ਕਹਿੰਦੇ ਆ ਨਾ ਵੀ ਤੁਸੀਂ ਪੜ੍ਹ ਲੈਂਦੇ, ਆਪ ਜਾ ਵੜੈਂਦੇ।
ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਅ, ਪੈਂਤੀ ਲੱਖ ਹੁਣ ਲਾਇਆ ਤੁਸੀਂ, ਐਦੂ ਕੋਈ ਗੋਲ ਗੱਪਿਆਂ ਦੀ ਰੇਹੜੀ ਲਾ ਲੈਂਦੇ, ਛੋਟਾ ਹਾਥੀ ਲੈ ਲੈਂਦੇ।
ਹਾਂ ਹਾਂ ਮੈਂ ਕਮੈਂਟ ਇਹ ਚੀਜ਼ ਦਾ ਮੈਂ ਤੁਹਾਨੂੰ ਦੱਸਦਾ, ਅਕਸਰ ਵਿਆਹ ਤਾਂ ਬਾਈ ਜੀ ਕਿਤੇ ਕਰਾਉਣਾ ਹੀ ਆ, ਮਹਾਰਾਜ ਦੀ ਹਜ਼ੂਰੀ 'ਚ ਵਿਆਹ ਹੋਇਆ, ਮੇਰਾ ਵੀ ਹੋਇਆ, ਵਿਆਹ ਤਾਂ ਸਾਰਿਆਂ ਦੇ ਕਰਾਉਣੇ ਆ।
ਤੁਹਾਡੀ ਵੀਡੀਓ ਥੱਲੇ ਕਮੈਂਟ ਆਉਂਦੇ ਨੇ ਇਦਾਂ ਦੇ।
ਇੱਥੇ ਸੌ ਦੇ ਵਿੱਚੋਂ ਸੱਤਰ ਪਰਸੈਂਟ ਕੁੜੀਆਂ ਕੁੜੀਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਆ।
ਉਹਦੇ ਵਿੱਚੋਂ ਬਹੁਤ ਜ਼ਿਆਦਾ ਕੁੜੀਆਂ ਬਾਹਰ ਨੇ। ਪਿੰਡਾਂ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਇੱਕ ਦੋ ਹੀ ਰਹਿ ਗਈਆਂ ਵਿਰਲੀਆਂ ਜੀਆਂ। ਪਹਿਲਾਂ ਮੈਂ ਵੀ ਇੰਡੀਆ ਵਾਲਾ ਇਧਰੋਂ ਰਿਸ਼ਤਾ ਲੱਭਦੇ, ਜਿਹੜੀਆਂ ਰਹਿ ਗਈਆਂ ਉਹ ਪਤਾ ਕੀ ਕਹਿੰਦੇ ਆ ਕੁੜੀ ਵਾਲੇ ਵੀ ਇੱਕ ਤਾਂ ਮੁੰਡਾ ਜਾਂ ਤਾਂ ਸਰਕਾਰੀ ਨੌਕਰੀ ਤੇ ਚੰਗੀ ਤੇ ਲੱਗਿਆ ਹੋਵੇ ਜਾਂ ਪੰਦਰਾਂ ਵੀਹ ਕਿੱਲੇ ਪੈਲੀ ਦੇ ਹੋਣ, ਮੱਝ ਕਿਸੇ ਦੇ ਘਰੇ ਰੱਖੀ ਨਾ ਹੋਵੇ, ਕੰਮ ਨਾ ਕਰਨਾ ਹੋਵੇ, ਘਰੇ ਬਹਿਣਾ ਹੋਵੇ, ਰੋਟੀ ਖਾ ਕੇ ਸੌਂ ਜਾਣਾ, ਉਹ ਇਹ ਜੀ ਕਹਿੰਦੀਆਂ। ਤੇ ਇਹ ਇਹ ਸਾਡੇ ਨਾਰਮਲ ਪਰਿਵਾਰਾਂ 'ਚੋਂ ਮੁੰਡੇ ਆ ਤਾਂ ਸਾਨੂੰ ਇੱਥੇ ਕੋਈ ਨੌਕਰੀ ਇੱਥੇ ਕੋਈ ਮਿਲਦੀ ਨਹੀਂ, ਠੀਕ ਹੈ ਜੀ। ਚੱਲ ਅਸੀਂ ਪੈਸਾ ਲਾਇਆ, ਇੱਕ ਚੰਗੇ ਭਵਿੱਖ ਦੇ ਲਈ ਪੈਸਾ ਲਾਇਆ ਕਿ ਬਾਹਰ ਜਾ ਕੇ ਅਸੀਂ ਦੋਵੇਂ ਜੀ ਕਮਾਈ ਕਰ ਸਕੀਏ, ਪਰ ਅੱਗੇ ਜੋ ਇਹ ਚੀਜ਼ਾਂ ਬਾਹਰ ਕੁੜੀਆਂ ਕਰ ਰਹੀਆਂ, ਇਹ ਇਹਦਾ ਹੁਣ ਨਤੀਜਾ ਸਾਨੂੰ ਭੁਗਤਣਾ ਪੈ ਰਿਹਾ। ਇਹ ਚੀਜ਼ ਦਾ ਜਵਾਬ ਦਿਓ। ਇਹ ਉੱਥੇ ਅਸੀਂ ਨਹੀਂ ਇਕੱਲੇ, ਉੱਥੇ ਦੇ ਜਿਹੜੇ ਮੈਂ ਕਹਿੰਦਾ ਜਿਨ੍ਹਾਂ ਦੇ ਬੱਚੇ ਹੋਏ ਵੇ ਆ ਉਹ ਵੀ ਬਹੁਤ ਦੁਖੀ ਨੇ, ਉਹਨਾਂ ਦੇ ਵੀ ਫੋਨ ਆਏ ਮੁੰਡਿਆਂ ਦੇ। ਕਈ ਮੁੰਡਿਆਂ ਦੀਆਂ ਉੱਥੇ ਜਾਵੜੇ ਬੇਬੀ ਵੀ ਹੋ ਜਾਂਦਾ, ਕਈ ਕੁੜੀਆਂ ਇੱਥੋਂ ਤੱਕ ਕਿ ਉਹ ਆਪਦਾ ਜਵਾਕ ਘਰ ਵਾਲੇ ਨੂੰ ਕਹਿ ਦਿੰਦੀਆਂ, ਇੱਕ ਤਾਂ ਸਿੱਟ ਕੇ ਤੁਰ ਜਾਂਦੀਆਂ ਵੀ ਸਾਂਭ ਲਾ, ਮੈਂ ਤਾਂ ਹੋਰ ਕਿਸੇ ਨਾਲ ਚੱਲੀ ਆ। ਤਾਂ ਬੁੜੀ ਦਾ ਜਵਾਕ ਸਾਂਭ ਲੂ, ਬੰਦਾ ਕਿੱਥੋਂ ਸਾਂਭ ਲੂ? ਇਹੋ ਜਿਹੇ ਹਾਲਾਤ ਹੋ ਰਹੇ ਆ। ਸਾਨੂੰ ਬਾਹਰੋਂ ਬਹੁਤ ਐਨ ਆਰ I Veer, citizen ਬੰਦੇ ਫੋਨ ਲਾ ਰਹੇ ਆ। ਇੱਥੇ ਅਸੀਂ ਜੋ ਸਾਈਨ ਵਗੈਰਾ ਕਰਾਏ ਆ, ਇਹ ਤੋਂ ਵੱਡੇ ਪੱਧਰ ਤੇ ਵੀ ਇਕੱਠ ਕਰਾਂਗੇ। ਉੱਥੇ ਇਮੀਗ੍ਰੇਸ਼ਨ ਮਿਨਿਸਟਰ, ਉੱਥੋਂ ਦੇ ਐਮਪੀ, ਉੱਥੋਂ ਦੇ ਸਿਟੀਜ਼ਨ ਬੰਦੇ ਉਹਨਾਂ ਨਾਲ ਗੱਲ ਕਰ ਰਹੇ ਆ। ਉਹ ਜੋ ਇੱਥੋਂ ਸਾਈਨ ਵਗੈਰਾ ਹੋਣਗੇ, ਉੱਥੇ ਜਿੱਦਾਂ ਅਸੀਂ ਹਾਈ ਕੋਰਟ ਰਿਟ ਪਾਉਣੀ ਆ, ਉੱਥੇ ਬਾਹਰ ਵੀ ਅਸੀਂ ਇਹ ਮੁੱਦਾ ਪਹੁੰਚਾਵਾਂਗੇ ਵੀ ਉੱਥੋਂ ਇੰਡੀਆ ਤੋਂ ਕੁੜੀਆਂ ਆਈਆਂ ਫਰਾਡ ਕਰ ਰਹੀਆਂ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇੱਥੋਂ ਪੰਜਾਬ ਚੋਂ ਗਈਆਂ, ਜਿਨ੍ਹਾਂ ਨੇ ਫੇਕ ਡਾਕੂਮੈਂਟ ਲਾਏ ਆ, ਉੱਥੇ ਜਾ ਕੇ ਸਾਰਿਆਂ ਨੇ ਟੋਟਲੀ ਮੇਰੇ ਹਿਸਾਬ ਨਾਲ ਤਾਂ ਨਹੀਂ ਜ਼ਿਆਦਾਤਰ ਫੇਕ ਡਾਕੂਮੈਂਟ ਲਾ ਕੇ ਗਈਆਂ ਇੱਥੋਂ ਗੈਪ ਕਲੀਅਰ ਕਰਨ ਵਾਸਤੇ। ਕਈ ਕੁੜੀਆਂ ਉੱਥੇ ਜਾ ਕੇ ਆਪਦਾ ਵਿਆਹੀਆਂ ਹੁੰਦੀਆਂ, ਕਹਿੰਦੀਆਂ ਅਸੀਂ ਅਨਮੈਰਿਡ ਸ਼ੋਅ ਕਰ ਦਿੰਦੀਆਂ।
ਤੁਹਾਡੀ ਜੇ ਤੁਹਾਡੀ ਗੱਲ ਕਰਾਂ ਤਾਂ ਤੁਹਾਡੀ ਕੰਟਰੈਕਟ marrige ਸੀ ਜਾਂ ਸਿੱਧੀ marrige ਸੀ?
ਇਹ ਬਾਈ ਜੀ ਜੈਨੂਅਨ marrige ਆ, ਕੋਈ ਕੰਟਰੈਕਟ ਨਹੀਂ, ਨਾ ਕਿਤੇ ਵੀ ਹਾਂ ਜੇ ਬਾਹਰ ਜਾ ਕੇ ਅਸੀਂ ਤਲਾਕ ਦੇਵਾਂਗੇ, ਕਿਸੇ ਦੀ ਕੋਈ ਕੰਟਰੈਕਟ marrige ਨਹੀਂ। ਫਿਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਸਾਡੀ ਤਾਂ ਜਦ ਕੰਟਰੈਕਟ ਹੈ ਨਹੀਂ, ਤੇ ਜੇ ਮੰਨ ਲਾ ਬਾਈ ਚੱਲ ਕੰਟਰੈਕਟ ਵੀ ਹੈਗੀ ਆ ਤਾਂ ਉਹਦਾ ਕੰਟਰੈਕਟ ਤਾਂ ਪੂਰਾ ਕਰੋ, ਤਾਂ ਵੀ ਉਹਨੂੰ ਬਾਹਰ ਤਾਂ ਲੈ ਕੇ ਜਾਓ।
ਤਾਂ ਵੀ ਤਾਂ
ਉਹ ਚੀਜ਼ ਵੀ ਉਹ ਤੇ ਵੀ ਨਹੀਂ ਤਾਂ ਮੁੱਦੇ ਤੇ ਉਤਰਦੀਆਂ, ਜਿਹੜੇ ਮੁੱਦੇ ਤੇ ਕੰਟਰੈਕਟ ਵੀ ਨਹੀਂ ਪੂਰਾ ਕਰ ਰਹੀਆਂ।
ਜਿਹੜੇ ਮੁੰਡੇ ਨੇ ਪੈਸੇ ਲਏ ਨੇ ਉਹ ਚੀਜ਼ ਤਾਂ
ਚੱਲ ਸਾਡਾ ਅਸੀਂ ਤਾਂ ਮੈਂ ਤਾਂ ਹਜੇ ਵੀ ਕਹਿੰਦਾ ਜਾਂ ਘਰੇ ਆ ਜਾਂ ਪੈਸੇ ਦੇ ਦੇਣ।
ਅਸੀਂ ਤਾਂ ਚਾਲੀ ਚਾਲੀ ਲੱਖ ਛੱਡਣ ਨੂੰ ਵੀ ਅਸੀਂ ਤਾਂ ਚਾਲੀ ਚਾਲੀ ਲੱਖ ਰੁਪਇਆ ਛੱਡਣ ਨੂੰ ਵੀ ਤਿਆਰ ਬੈਠੇ ਆ, ਪਰ ਇਹਨਾਂ ਨੇ ਜਿਹੜੇ ਵੀ ਇਹ ਕੰਮ ਕੀਤੇ ਨੇ ਇਹ ਪਲੈਨਿੰਗ ਨਾਲ ਕੀਤੇ ਨੇ।
ਕਿਵੇਂ ਬਾਈ?
ਮਤਲਬ ਹੁਣ ਜਿਵੇਂ ਗੁਰਜੀਤ ਬਾਈ ਅਸੀਂ ਸਾਰੇ ਦੇਖਦੇ ਆ, ਅਸੀਂ ਇੰਨੀ ਇੰਨੀ ਪੇਮੈਂਟ ਲਾ ਕੇ ਆਏ, ਮੈਂ ਵੀ ਇੱਕ ਸਾਲ ਰਹਿ ਕੇ ਆਇਆ ਉੱਥੇ, ਝੂਠੇ ਕੇਸ ਪਵਾ ਦਿੰਦੀਆਂ ਨੇ ਇਹ। ਕੋਈ ਗੱਲਬਾਤ ਇਹਨਾਂ ਕੋਈ ਕੁੱਟਮਾਰ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੀ। ਇਹਨਾਂ ਨੂੰ ਪਿੱਛੇ ਤੋਂ ਮਾਂ-ਬਾਪ ਦੀ ਸ਼ਹਿ ਹੁੰਦੀ ਆ। ਇਹਨਾਂ ਦੇ ਮਾਂ-ਬਾਪ ਇੱਥੇ ਹੀ ਨੇ। ਅਸੀਂ ਜਿਹੜੀ ਵੀ ਬਣਦੀ ਕਾਰਵਾਈ ਆ ਇਹਨਾਂ ਦੇ ਮਾਂ-ਬਾਪ ਦੇ ਸਿਰ ਤੇ ਕਰਾਂਗੇ। ਸਾਡੇ ਦਾਦਾ ਜੀ ਨੇ ਵੀ ਨਹਿਰ 'ਚ ਛਾਲ ਮਾਰੀ ਸੀਗੀ, ਸੱਤਰ ਲੱਖ ਦੀਆਂ ਟ੍ਰਾਂਜੈਕਸ਼ਨ ਅਸੀਂ ਵਿਦ ਪ੍ਰੂਫ ਕਹਿ ਰਹੇ ਹਾਂ, ਇਹ ਨਹੀਂ ਹੈਗਾ ਵੀ ਅਸੀਂ ਮੂੰਹ ਨਾਲ। ਇਹਨਾਂ ਦੇ ਕੀ ਬਿਆਨ ਨੇ, ਇਹ ਝੂਠ ਬੋਲਦੀਆਂ ਨੇ ਵੀ ਸਾਡੀਆਂ ਕੁੜੀਆਂ ਨੂੰ ਕੁੱਟਿਆ ਮਾਰਿਆ। ਕਿਹਨਾਂ ਨੇ ਕੁੱਟਿਆ ਮਾਰਿਆ? ਕੋਈ ਪ੍ਰੂਫ ਦੇਣ ਸਾਨੂੰ ਵੀ ਕੁੱਟਿਆ ਮਾਰਿਆ। ਅਸੀਂ ਤਾਂ ਵਿਦ ਮੂੰਹ ਨਾਲ, ਅਸੀਂ ਮੂੰਹ ਨਾਲ ਨਹੀਂ ਕਹਿ ਰਹੇ, ਅਸੀਂ ਟ੍ਰਾਂਜੈਕਸ਼ਨ ਨਾਲ ਕਹਿ ਰਹੇ ਹਾਂ ਵੀ ਅਸੀਂ ਤਾਂ ਚਾਲੀ ਚਾਲੀ ਲੱਖ ਰੁਪਇਆ ਲਾਈ ਬੈਠੇ ਹਾਂ, ਵੀ ਤੁਸੀਂ ਦੱਸੋ। ਇਹਨਾਂ ਨੇ ਸਾਨੂੰ ਉੱਥੇ ਬੁਲਾ ਕੇ ਆ ਰਜਿੰਦਰ ਬਾਈ ਹੋ ਗਿਆ, ਬਾਰਾਂ ਪਰਚੇ ਇਹਦੇ ਤੇ ਪਵਾਏ, ਸਾਡੇ ਉੱਥੇ ਪੁਲਿਸਾਂ ਪਵਾ ਰਹੀਆਂ, ਜਿੰਨੇ ਮੁੰਡੇ ਖੜੇ ਨੇ ਸਾਰਿਆਂ ਦੇ ਪਿੱਛੇ ਪੁਲਿਸਾਂ ਪਾਉਂਦੀਆਂ ਝੂਠੇ, ਕਿਉਂਕਿ ਕੁੜੀਆਂ ਦੀ ਸੁਣਵਾਈ ਆ। ਅਸੀਂ ਮਾਣਯੋਗ ਸੀਐਮ ਸਾਹਿਬ ਤੱਕ, ਅੱਗੇ ਆਪਣਾ ਮੰਗ ਪੱਤਰ ਲੈ ਕੇ ਜਾਵਾਂਗੇ। ਇਹ ਅੱਜ ਅਸੀਂ ਸਿਰਫ ਇੱਕ ਦੇਖਣਾ ਸੀਗਾ ਵੀ ਜੋ ਵੀ ਇਹ ਇਕੱਠ ਆ, ਵੀ ਇਹਦੇ 'ਚ ਸਾਡੇ ਨਾਲ ਕਿੰਨੇ ਕੇ ਬੰਦੇ ਜੁੜ ਰਹੇ ਨੇ। ਸਾਡੇ ਤੋਂ ਮੇਰੇ ਹਿਸਾਬ ਨਾਲ ਫੋਨ ਕਾਲਸ ਗੁਰਜੀਤ ਬਾਈ ਤੋਂ, ਮੇਰੇ ਤੋਂ, ਰਜਿੰਦਰ ਵੀਰ ਤੋਂ ਫੋਨ ਕਾਲਸ ਨਹੀਂ ਅਟੈਂਡ ਹੋ ਰਹੇ। ਇੰਨੇ ਜ਼ਿਆਦੇ ਕੇਸ ਨੇ ਪੰਜਾਬ ਦੇ ਵਿੱਚ, ਇਹ ਸਾਡੇ ਫੋਨ ਬੰਦ ਹੋਏ, ਹੈਂਗ ਹੋਏ ਪਏ ਨੇ ਵੀ ਇਹ ਚੱਲ ਕੀ ਰਿਹਾ। ਅਸੀਂ ਅਗਲਾ ਇਕੱਠ ਛੇਤੀ ਉਹ ਰੱਖਾਂਗੇ, ਉਹਦੇ 'ਚ ਅਸੀਂ ਜੋ ਵੀ ਅੱਗੇ ਕਾਰਵਾਈ ਆ ਉਹ ਛੇਤੀ ਅੱਗੇ ਤੋਂ ਅੱਗੇ ਉੱਪਰ ਤੱਕ।
ਕੈਮਰੇ ਤੇ ਆਉਣ ਤੋਂ ਬਾਅਦ ਤੁਹਾਡੀ ਮਿਸਸ ਸੀ, ਉਹਨਾਂ ਨੇ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੋਈ?
ਨਹੀਂ ਵੀਰੇ, ਮੈਨੂੰ ਸਾਡੇ ਨਾਲ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਸੰਪਰਕ ਨਹੀਂ ਹੈਗਾ। ਜਿੰਨੇ ਵੀ ਖੜੇ ਨੇ ਸਾਰੇ ਬਲੌਕ ਨੇ, ਠੀਕ ਆ। ਇਹਨਾਂ ਦੇ ਮਾਪੇ ਤੱਕ ਅਸੀਂ ਅਪਰੋਚ ਕੀਤੀ ਹੈ, ਇਹਨਾਂ ਦੇ ਪਿੰਡ ਵੀ ਜਾਏ, ਅਸੀਂ ਘਰੇ ਵੀ ਬੈਠ ਕੇ ਇਹਨਾਂ ਦੇ ਕਿਹਾ ਦਾ। ਜੇ ਤਾਂ ਸਾਡੇ ਚੋਂ ਕੋਈ ਤੁਹਾਨੂੰ ਲੱਗਦਾ ਵੀ ਨਸ਼ੇ ਪੱਤੇ ਕਰਦਾ, ਸਾਡੇ ਚੋਂ ਕੋਈ ਲੱਗਦਾ ਵੀ ਕੰਮਕਾਰ ਨਹੀਂ ਕਰਦਾ, ਸਾਨੂੰ ਸਾਡਾ ਕਸੂਰ ਦੱਸੋ। ਸਾਰੇ ਪੈਸੇ ਲਵਾ ਕੇ ਸਾਡੇ ਮਾਪੇ ਦੀ ਹੱਕ ਦੀ ਕਮਾਈ ਸੀਗੀ, ਇਹਨਾਂ ਦੇ ਮਾਪੇ ਵਿਹਲੇ ਨੇ। ਪੰਜ ਪੰਜ ਸੂਟਾਂ 'ਚ ਅਸੀਂ ਕੁੜੀਆਂ ਲੈ ਕੇ ਆਏ ਹਾਂ ਆਪਣੇ ਘਰੇ। ਕੋਈ ਕਹਿ ਦੇਣ ਇਹਨਾਂ ਨੇ ਬੈੱਡ ਦੀ ਚਾਦਰ ਵੀ ਦਿੱਤੀ ਹੋਵੇ ਸਾਨੂੰ। ਅਸੀਂ ਆਪਣੇ ਕੋਲੋਂ ਪੂਰਾ ਵੇਚ ਵੱਟ ਕੇ ਜ਼ਮੀਨਾਂ ਜਾਇਦਾਦਾਂ ਇਹਨਾਂ ਤੇ ਇਨਵੈਸਟਮੈਂਟ ਕੀਤੀ ਸੀਗੀ, ਪਰ ਇਹਨਾਂ ਨੇ ਸਾਨੂੰ ਉੱਥੇ ਜਾ ਕੇ ਆਹ ਨਸੀਹਾ ਦਿੱਤਾ ਏ ਵੀ ਇਹ ਮੁੱਕਰ ਗਈਆਂ। ਇੱਕ ਇੱਕ ਸਾਲ ਤਾਂ ਉੱਥੇ ਅਸੀਂ ਰਹਿ ਕੇ ਆ ਗਏ, ਸਾਲ 'ਚ ਤਾਂ ਸਾਨੂੰ ਪੰਜ ਲੱਖ ਰੁਪਈਆ ਵੀ ਨਹੀਂ ਪੂਰਾ ਹੋਇਆ ਹੈਗਾ।
ਬਈ ਅਕਸਰ ਇਹ ਗੱਲ ਹੁੰਦੀ ਹੈ, ਜਿਨ੍ਹਾਂ ਨੇ ਬਾਹਰ ਜਾਣਾ ਉਹ ਗਰੀਬ ਕੁੜੀ ਲੱਭਦੇ ਆ ਵਿਚਾਰੀ ਵੀ ਉਹਦੇ ਤੇ ਪੈਸਾ ਲਾਵਾਂਗੇ ਤੇ ਉਹ ਵਿਚਾਰੀ ਉਧਰ ਸੱਦ ਲੂਗੀ।
ਹਾਂਜੀ ਹਾਂਜੀ ਹਾਂਜੀ, ਜਿੰਨੇ ਵੀ ਅਸੀਂ ਖੜੇ ਆ ਸਾਰੇ ਅਸੀਂ ਇਹੀ ਸੋਚ ਕੇ ਚੱਲੇ ਸੀਗੇ ਵੀ ਗਰੀਬ ਕੁੜੀਆਂ ਲੱਭਾਂਗੇ ਆ, ਪਰ ਤੁਹਾਡੇ ਸਾਹਮਣੇ ਆ ਗਰੀਬ ਕੁੜੀਆਂ ਨੇ ਉਹ ਸਾਡੇ ਤੇ ਕੀ ਮਾਰ ਮਾਰੀ ਆ। ਇਹ ਤਾਂ ਸਰਾਸਰ ਇਹ ਕੰਮ ਕਰਨਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ। ਕੋਈ ਗਰੀਬ ਕੋਈ, ਇਹ ਸਾਰਾ ਕੁਝ ਇਹ ਪਲੈਨਿੰਗ ਨਾਲ ਚੱਲਦੀਆਂ ਨੇ ਕੁੜੀਆਂ ਇਹਨਾਂ ਦੀ ਗਰੀਬ।
ਪੈਸਾ ਲਾਉਣ ਵਾਲੇ ਵੀ ਗਰੀਬ ਆ ਬਾਈ ਜੀ, ਉਹ ਵੀ ਦੇਖੋ ਜਨਰਲ ਮਿਡਲ ਕਲਾਸ ਦੇ ਹੀ ਆ।
ਹਾਂ, ਅਸੀਂ ਸਾਡੇ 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 ਹਾਂ ਸਾਡੇ
ਅਸੀਂ ਕਿੰਨੇ ਕੁ ਅਮੀਰ ਆ, ਮਿਡਲ ਕਲਾਸ ਦੇ ਹੀ ਆ। ਸਾਨੂੰ ਮਿਡਲ ਕਲਾਸ ਵਾਲੀਆਂ ਲੜਕੀਆਂ ਮਿਲਣਗੀਆਂ।
ਸਾਡੇ ਕੋਲ ਸਾਡੇ ਕਿਹੜਾ ਇੱਥੇ ਟਰਾਲੇ ਚੱਲ ਰਹੇ ਨੇ? ਸਾਡੇ ਤਾਂ ਇਹ ਕੰਮਕਾਰ ਬਕਾ ਕੇ ਉੱਥੇ ਭੱਜ ਗਈਆਂ, ਆਪ ਤਾਂ ਹੁਣ ਉੱਥੇ ਨੇ, ਅਸੀਂ ਉਰੇ ਬੇਰੁਜ਼ਗਾਰ ਘੁੰਮ ਰਹੇ ਹਾਂ। ਸਾਨੂੰ ਸਾਡਾ ਕਸੂਰ ਦੱਸੋ।
ਕਿੰਨੇ ਟਾਈਮ ਪਹਿਲਾਂ ਵਿਆਹ ਹੋਇਆ ਸੀ?
ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਹੋ ਗਏ।
ਹਾਂਜੀ ਹਾਂ।
ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ?
ਨਹੀਂ ਨਹੀਂ, ਅਰੇਂਜ marrige ਸੀਗੀ ਜੀ। ਉਹਨਾਂ ਦੇ ਪਰਿਵਾਰ ਤੱਕ, ਉਹਨਾਂ ਦੇ ਗਲੀ ਮੁਹੱਲਿਆਂ ਤੱਕ ਵੀ ਪਹੁੰਚ ਕੀਤੀ ਅਸੀਂ, ਔਰ ਕੁੜੀ ਵਾਲਿਆਂ ਨੂੰ ਕੋਈ ਚੰਗਾ ਕਹਿ ਕੇ ਦਿਖਾਵੇ। ਅਸੀਂ ਮੂੰਹ ਨਾਲ ਨਹੀਂ ਕਹਿ ਰਹੇ, ਅਸੀਂ ਵਿਦ ਪ੍ਰੂਫ ਚੱਕੀ ਫਿਰਦੇ ਹਾਂ ਸਾਰੇ। ਇੱਕ ਤਾਂ ਹੁੰਦਾ ਜਿਵੇਂ ਉਹ ਮੂੰਹ ਨਾਲ ਕਹੀ ਜਾਂਦੇ ਆ ਥਾਣਿਆਂ ਕਚਹਿਰੀਆਂ 'ਚ ਵੀ।
ਵਿਆਹ ਤੋਂ ਬਾਅਦ ਪਤਾ ਲੱਗਿਆ, ਕਿਉਂਕਿ ਜੇ ਵਿਆਹ ਤੋਂ ਪਹਿਲਾਂ ਪਤਾ ਲੱਗਦਾ ਤਾਂ ਵਿਆਹ ਹੀ ਨਹੀਂ ਕਰਵਾਉਣਾ ਸੀ।
ਮੈਂ ਕਹਿੰਦਾ ਜੀ ਇੰਨਾ ਜ਼ਿਆਦਾ ਇਮੋਸ਼ਨਲੀ ਬਲੈਕਮੇਲ ਹੋ ਰਿਹਾ, ਤੁਹਾਨੂੰ ਦੱਸ ਨਹੀਂ ਸਕਦੇ। ਸਾਨੂੰ ਪਿਆਰ ਦੇ ਝਾਂਸਿਆਂ ਦੇ ਵਿੱਚ ਪਾ ਲੈਂਦੀਆਂ ਨੇ ਵੀ ਮੈਂ ਤੁਹਾਡੀ ਹਾਂ, ਮੈਂ ਤੁਹਾਡੀ ਹਾਂ। ਅਸੀਂ ਉਹ ਤੋਂ ਬਾਅਦ ਕੀ ਕਰੀਏ? ਆਪਣਾ ਆਪਣੀ ਘਰ ਵਾਲੀ ਤੇ ਹਰੇਕ ਬੰਦਾ ਆਪਣੀ ਘਰ ਬੰਦਾ ਫਰਜ਼ ਪੂਰੇ ਕਰਦਾ। ਜੇ ਅਸੀਂ ਨਹੀਂ ਫਰਜ਼ ਪੂਰੇ ਕਰਦੇ, ਨਹੀਂ ਪੈਸੇ ਲਾਉਂਦੇ, ਫਿਰ ਇਹ ਕਹਿ ਦਿੰਦੀਆਂ ਨੇ ਵੀ ਹਾਂਜੀ ਤੁਸੀਂ ਤਾਂ ਜੀ ਵੀ ਇਹ ਕੰਮ ਨਹੀਂ ਕਰਦਾ, ਇਹ ਸਾਡੇ ਤੇ ਖਰਚੇ ਨਹੀਂ ਕਰਦਾ। ਅਸੀਂ ਸਾਨੂੰ ਦੱਸਣ, ਮੂਹਰੇ ਆ ਕੇ ਦੱਸਣ ਅਸੀਂ ਘਾਟ ਕਿੱਥੇ ਛੱਡੀ ਆ। ਮੈਂ ਤਾਂ ਧੰਨਵਾਦ ਕਰਦਾ ਗੁਰਜੀਤ ਬਾਈ ਦਾ, ਅਸੀਂ ਨਾਲ ਖੜੇ ਆ ਗੁਰਜੀਤ ਬਾਈ ਦੇ, ਜਿੱਥੇ ਕਿਤੇ ਵੀ ਲੋੜ ਆ ਅਸੀਂ ਆਪਣਾ ਨਾਲ ਬਰਾਬਰ ਠੋਕ ਕੇ ਖੜੇ ਆ। ਜਿਹੜਾ ਕਿ ਅਸੀਂ ਇਹ ਮੁੱਦਾ ਚੱਕਿਆ, ਅਸੀਂ ਦਬਣੇ ਵਾਲੇ ਨਹੀਂ ਹੈਗੇ, ਇਹਨੂੰ ਉੱਪਰ ਤੱਕ ਲੈ ਕੇ ਜਾਵਾਂਗੇ। ਬਾਕੀ ਡੋਗਰ ਸਰਪੰਚ ਸਾਹਿਬ ਦਾ ਵੀ ਸਾਨੂੰ ਪੂਰਾ ਸਾਥ ਆ, ਇਹ ਇਹਨਾਂ ਦੇ ਨਾਲ ਵੀ ਹੋਇਆ ਤੇ ਇਹਨਾਂ ਦੇ ਵੀ ਪਰਚੇ ਹੋ ਚੁੱਕੇ।
ਜੀ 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 ਬਾਈ, ਆ ਤਾਂ ਪਹਿਲਾਂ ਤੁਹਾਡੇ ਕੰਨੀ ਆਉਣਾ, ਤੁਸੀਂ ਵੀ ਇਹੀ ਸੋਚਿਆ ਸੀ ਵੀ ਗਰੀਬ ਘਰ ਦੀ ਕੁੜੀ ਲੱਭਾਂਗੇ, ਚਾਰ ਪੈਸੇ ਲਾਵਾਂਗੇ, ਕੈਨੇਡਾ ਵਗ ਜੂ, ਆਸਟ੍ਰੇਲੀਆ ਵਗ ਜੂ ਤੇ ਆਪਾਂ ਵੀ ਸੈੱਟ ਹੋ ਜਾਂਗੇ ਮਗਰ?
ਚਲੋ ਆਪਾਂ ਨੂੰ ਵੀ ਬਾਈ ਜੀ ਇਦਾਂ ਹੁੰਦਾ ਵੀ ਚਲੋ ਗਰੀਬ ਘਰ ਦੀ ਜੇ ਪੈਸਾ ਲਾਵਾਂਗੇ, ਉਹਨਾਂ ਕੋਲੇ ਜੇ ਲਾਉਣ ਵਾਲੇ ਹੁੰਦੇ ਤਾਂ ਉਹਨਾਂ ਦਾ ਪੰਜ ਦਸ ਹਜ਼ਾਰ ਚ ਆਈਲੈਟਸ ਕਰਾ ਲਿਆ, ਠੀਕ ਹੈ। ਜੇ ਲਾਉਣ ਵਾਲੇ ਹੁੰਦੇ ਤਾਂ, ਜੇ ਨਾ ਲਾਉਣ ਵਾਲਾ ਹੁੰਦਾ ਉਹ ਕੈਨੇਡਾ ਬੈਠੀਆਂ ਹੁੰਦੀਆਂ।
ਕਿੱਥੇ ਤਾਂ ਅਸੀਂ ਇਹ ਚੀਜ਼ ਸੋਚੀ ਸੀ ਵੀ ਚੱਲ ਨਾਲੇ ਅਸੀਂ ਪੈਸਾ ਲਾਵਾਂਗੇ, ਅਸੀਂ ਵੀ ਕਰਜ਼ੇ ਚੱਕ ਚੱਕ ਲਾਇਆ, ਨਾਲੇ ਤੁਹਾਡਾ ਭਵਿੱਖ ਬਣ ਜੂ, ਨਾਲੇ ਸਾਡਾ ਬਣ ਜੂ, ਦੋ ਪਰਿਵਾਰ ਸੁਖੀ ਹੁੰਦੇ ਆ। ਚੰਗੀ ਜੇ ਕਮਾਈ, ਜੇ ਸਿਆਣੀ ਕੁੜੀ ਹੋਵੇ, ਇਹ ਚੀਜ਼ਾਂ ਨਹੀਂ ਸੋਚ ਰਹੀਆਂ। ਬਾਕੀ ਇਦੋਂ ਬਾਅਦ ਇਹ ਜਿਹੜੇ ਕੁੜੀਆਂ ਵਾਲੇ ਸਾਰੇ ਹੀ ਜਿੰਨੇ ਫੋਨ ਕਾਲ ਆਉਂਦੇ ਆ, ਬਾਅਦ ਚੋਂ ਜੀ ਨਸ਼ਾ ਕਰਦਾ ਆਏ ਆ। ਮੇਰੀ ਗੱਲ ਸੁਣੋ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਇਹ ਜਿਹੜੇ ਚਾਲੀ ਚਾਲੀ ਪੰਤਾਲੀ ਪਹਿਲੀ ਲੱਖ ਦਾ ਸਾਡੇ ਡੋਪ ਟੈਸਟ ਕਰਾਏ ਜਾਣ, ਠੀਕ ਹੈ ਜੀ। ਫੇਰ ਜਿਹੜਾ ਚਿੱਟੇ ਵਾਲਾ ਬੰਦਾ ਕਹਿੰਦੇ ਚਿੱਟਾ ਲਾਉਂਦਾ, ਨਸ਼ੇ ਕਰਦਾ, ਚਿੱਟੇ ਵਾਲੇ ਕੋਲੇ ਤਾਂ ਪੰਜ ਸੌ ਰੁਪਈਆ ਆਪਦੇ ਕੋਲੇ ਨਹੀਂ ਹੁੰਦਾ ਲਾਉਣ ਨੂੰ, ਚੋਰੀਆਂ ਕਰਦਾ ਉਹ, ਤੇ ਅਸੀਂ ਪੰਤਾਲੀ ਪੰਤਾਲੀ ਲੱਖ ਲਈ ਬੈਠੇ ਆ।
ਅਸੀਂ ਅਸੀਂ ਹਾਂ ਸਾਨੂੰ
ਇਹ ਨਹੀਂ ਸਮਝ ਆਉਂਦੀ ਸਾਨੂੰ ਵੀ ਸਾਡੇ ਪੰਤਾਲੀ ਲੱਖ ਵਾਲੇ ਚਿੱਟੇ ਵਾਲਾ ਪੰਤਾਲੀ ਲੱਖ ਕਿਵੇਂ ਲਾ ਦੂਗਾ, ਇਹ ਗੱਲ ਮੈਨੂੰ ਦੱਸੋ।
ਇਹ ਤਾਂ ਭਾਂਡੇ ਵਿਕ ਜਾਂਦੇ ਆ ਚਿੱਟੇ ਵਾਲੇ ਦੇ।
ਬਾਕੀ ਉੱਥੇ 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 ਇਹ ਕੁੜੀਆਂ ਦੀ ਜੀ ਸੁਣਵਾਈ ਆ, ਉੱਥੇ ਇੱਕ ਮੁੰਡਾ ਇੱਥੇ ਉਧਰ ਹੀ ਆ, ਇਹ ਤੇ ਵੀ ਬਾਰਾਂ ਪਰਚੇ ਆ। ਕਿਸੇ ਦੇ ਤਿੰਨ ਦਿਨ ਪਹਿਲਾਂ ਮੋਢੇ ਤੇ ਮੁੱਕੀ ਮਾਰੀ, ਚੱਕ ਪਰਚਾ, ਇਹ ਸੱਤ ਸੌ ਮੀਟਰ ਦੇ ਘੇਰੇ ਜਾ ਗਿਆ, ਚੱਕ ਪਰਚਾ। ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਬੇਨਤੀ ਆ, ਉੱਥੇ ਬਗਾਨੇ ਦੇਸ਼ 'ਚ ਜਾ ਕੇ ਪਰਚੇ ਕਰਾਈ ਜਾਂਦੀਆਂ, ਸਾਡੇ ਘਰ ਪੱਟੇ ਗਏ, ਜ਼ਮੀਨਾਂ ਵਹਿ ਗਈਆਂ, ਸਾਡੀ ਪੁਲਿਸ ਪ- ਪਰਚਾ ਹੀ ਨਹੀਂ ਕੱਟ ਰਹੀ ਕਿਸੇ ਦਾ। ਸਾਰੇ ਇੰਨਾ ਇਕੱਠ ਤਾਂ ਹੀ ਹੋਇਆ, ਪੁਲਿਸ ਕਾਰਵਾਈ ਨਹੀਂ ਕਰਦੀ। ਕੋਈ ਕਿਹਤੋਂ ਸਿਫਾਰਸ਼ ਪਾਉਂਦਾ, ਕੋਈ ਪੈਸੇ ਦੇ ਦਿੰਦਾ, ਸਾਡੇ ਕੋਲੇ ਤਾਂ ਪੈਸੇ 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 ਵੀ ਹੈ ਨਹੀਂ ਪੁਲਿਸ ਨੂੰ ਦੇਣ ਨੂੰ, ਐਡੋ ਪੱਟੇ ਗਏ ਆ।
ਤੁਹਾਡੀ ਆਪਦੀ ਤੁਹਾਡੀ ਲਾਸਟ ਵਾਰੀ ਕਦੋਂ ਗੱਲ ਹੋਈ ਆਪਦੀ ਘਰ ਵਾਲੀ ਨਾਲ?
ਮੇਰੀ ਲਾਸਟ ਵਾਰੀ ਮੇਰੀ ਤਾਂ ਪਿਛਲੇ ਸਾਲ ਹੋਈ ਸੀਗੀ ਨੌਵੇਂ ਦਸਵੇਂ ਮਹੀਨੇ 'ਚ। ਇਹ ਤੋਂ ਬਾਅਦ ਬਲੌਕ ਆ, ਮੈਂ ਤਾਂ ਪਰਚੇ ਵਗੈਰਾ ਸਾਰਾ ਕੁਝ ਕਰਾਇਆ ਵਾ। ਆ ਡੋਗਰ ਅ, ਸਾਲ ਦੇ ਨੇੜੇ ਹੀ ਹੋ ਗਿਆ ਬਲੌਕ ਨੂੰ, ਠੀਕ ਹੈ ਜੀ।
ਇੱਕ ਸਾਲ ਹੋ ਗਿਆ ਬਲੌਕ ਨੂੰ ਜੀ। ਤਾਂ ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਵੱਜੀ ਹੈ
ਮੇਰੇ ਨਾਲ ਇਕਤਾਲੀ ਲੱਖ ਦੀ ਠੱਗੀ ਮਾਰੀ ਆ। ਮੈਂ ਆਪਦਾ ਬੇਟਾ ਮਤਲਬ ਕਿ ਸਰਬਜੀਤ ਅ, ਮਤਲਬ ਕਿ ਭੇਜਿਆ ਸੀ ਨੂੰਹ ਰਾਣੀ ਦੇ, ਮਤਲਬ ਕਿ ਬੈਂਡ ਆਏ ਹੋਏ ਸੀ ਸਾਢੇ ਛੇ। ਮੈਂ ਉਹ ਤੇ ਮਤਲਬ ਕਿ ਜਦੋਂ ਪਰਿਵਾਰ ਮਿਲਿਆ, ਚਲੋ ਉਹ ਵੀ ਮਿਡਲ ਕਲਾਸ ਹੀ ਆ ਮੇਰੇ ਵਾਂਗੂ, ਚਲੋ ਠੀਕ ਹੈ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਉਹ ਗਰੀਬ ਨੇ, ਠੀਕ ਹੈ, ਮੇਰੇ ਕੋਲ ਆਏ ਨੇ ਮੇਰੀ ਰਿਸ਼ਤੇਦਾਰੀ ਦੇ ਵਿੱਚੋਂ ਸੀ, ਚਲੋ ਅਸੀਂ ਆਪਦੀ ਵਿਆਹ ਰਿਸ਼ਤੇਦਾਰੀ 'ਚ ਹੀ ਕਰਨਾ ਸੀ ਨਾ, ਚਲੋ ਠੀਕ ਹੈ, ਜੋ ਮਤਲਬ ਕਿ ਸਾਨੂੰ ਉਧਰੋਂ ਉਧਰ ਸਾਡਾ ਮਤਲਬ ਕਿ ਸੈਟੀਸਫਾਈ ਹੋਈ, ਮਤਲਬ ਕਿ ਰਿਸ਼ਤਾ ਪਸੰਦ ਆਇਆ ਉਹਨਾਂ ਨੂੰ ਤਾਂ ਤਾਂ ਹੀ ਮਤਲਬ ਕਿ ਕਰਿਆ, ਕੋਈ ਜ਼ਬਰਦਸਤੀ ਦਾ ਕਿਸੇ ਨਾਲ ਅਸੀਂ ਕਰੀ ਹੋਈ ਨਹੀਂ ਨਾ। ਜੇ ਉਹਨਾਂ ਨੂੰ ਪਸੰਦ ਆਇਆ, ਸਾਨੂੰ ਪਸੰਦ ਆਇਆ, ਅਸੀਂ ਤਾਂ ਇਕਤਾਲੀ ਲੱਖ ਰੁਪਈਆ ਲਾਇਆ। ਹੁਣ ਉੱਥੇ ਜਾ ਕੇ ਸਾਡੇ ਸਾਰੇ ਪਰਿਵਾਰ ਨੂੰ ਬਲੌਕ ਕਰ ਗਈ, ਮੇਰੇ ਬੇਟੇ ਨੂੰ ਵੀ ਬਲੌਕ ਕਰ ਗਈ। ਹੁਣ ਜੇ ਮਤਲਬ ਕਿ ਅਸੀਂ ਉਹਨਾਂ ਨੂੰ ਇਹ ਗੱਲ ਕਿਹਾ ਵੀ ਉਹ ਆਪਦਾ ਉਹਦਾ ਸਟੱਡੀ ਖਤਮ ਹੋ ਗਈ, ਆਪਦਾ ਉਹਨੇ ਵਰਕ ਪਰਮਿਟ ਅਪਲਾਈ ਕਰਤਾ। ਜਦੋਂ ਵਰਕ ਪਰਮਿਟ ਅਪਲਾਈ ਕਰਨ ਨੂੰ ਕਿਹਾ, ਮੇਰੇ ਬੇਟੇ ਨੂੰ ਮਤਲਬ ਕਿ ਪੁਲਿਸ ਦਾ ਅਰੈਸਟ ਕਰਾਤਾ ਕੈਨੇਡੀਅਨ ਪੁਲਿਸ 'ਚ। ਮੈਂ ਪੰਚਾਇਤ ਲੈ ਕੇ ਉੱਥੇ ਗਿਆ, ਮੈਨੂੰ ਬਦਮਾਸ਼ ਦੱਸਣ ਲੱਗੇ, ਕਹਿੰਦੇ ਡੋਗਰ ਸਰਪੰਚ ਦਾ ਸਾਡੇ ਪਰਿਵਾਰ ਸਾਰੇ ਪਰਿਵਾਰ ਦੀ ਲੱਤਾਂ ਤੋੜ ਦੂ। ਮੈਂ ਇਕਤਾਲੀ ਲੱਖ ਰੁਪਈਆ ਲਾਈ ਬੈਠਾ, ਮੈਨੂੰ ਬਦਮਾਸ਼ ਦੱਸੀ ਜਾਂਦੇ ਆ ਹੁਣ ਇਹ।
ਜੀ?
ਪਰ ਐਦਾਂ ਨਹੀਂ ਜੀ, ਦੇਖੋ ਰੱਬ ਨੂੰ ਜਾਣ ਦੇਣੀ ਆ। ਮੈਨੂੰ ਹਲਕਾ ਸਤਰਾਣਾ ਐਮਐਲਏ ਸਾਹਿਬ ਦਾ ਫੋਨ ਆਇਆ ਵੀ ਤੁਸੀਂ ਇਹਨਾਂ ਦੀ ਕੰਪਲੇਂਟ ਕੀਤੀ ਹੈ, ਵੀ ਤੁਸੀਂ ਯਾਰ ਬੈਠ ਕੇ ਇਹਨਾਂ ਨਾਲ ਨਿਬੜੋ। ਮੈਂ ਕਿਹਾ ਤੁਸੀਂ ਇਸ ਪਰਿਵਾਰ ਨੂੰ ਇੱਥੇ ਬਿਠਾਓ, ਮੈਂ ਬਾਰ-ਬਾਰ ਇਹਨਾਂ ਨੂੰ ਬੁਲਾ ਰਿਹਾ, ਮੇਰੀ ਤਾਂ ਇਹ ਗੱਲ ਨਹੀਂ ਸੁਣਦੇ। ਮੈਂ ਪੰਚਾਇਤ ਲੈ ਕੇ ਵੀਹ ਵਾਰੀ ਚਲਾ ਗਿਆ, ਤੁਸੀਂ ਇਹਨਾਂ ਨੂੰ ਬਿਠਾਓ, ਜੇ ਤੁਹਾਡੇ ਕੋਲ ਆ ਗਏ ਨੇ। ਮੈਂ ਆ ਗਿਆ, ਮੈਂ ਹਲਕਾ ਸਤਰਾਣਾ ਐਮਐਲਏ ਸਾਹਿਬ ਕੋਲ ਗਿਆ, ਉਹਨਾਂ ਨੇ ਬੁਲਾਇਆ, ਮੇਰਾ ਪੱਖ ਸੁਣਿਆ, ਉਹਨਾਂ ਦਾ ਪੱਖ ਸੁਣਿਆ, ਔਰ ਉਹਨਾਂ ਨੂੰ ਉਹਨਾਂ ਨੇ ਮੈਨੂੰ ਬੁਲਾਇਆ ਸੀ, ਉਹਨਾਂ ਨੂੰ ਝੂਠਾ ਕਿਹਾ, ਯਾਰ ਤੁਸੀਂ ਝੂਠੇ ਹੋ, ਲੜਕੇ ਵਾਲਿਆਂ ਨੇ ਪੈਸੇ ਲਾਏ ਆ, ਬੰਦਿਆਂ ਵਾਂਗੂ ਇਹਨਾਂ ਨੂੰ ਵਰਕ ਪਰਮਿਟ ਦਵਾਓ।
ਇਹ ਇਹ ਬਈ ਪੈਸੇ ਪੈਲੀ ਪੂਲੀ ਵੇਚ ਕੇ ਲਾਏ ਸੀ ਜਾਂ ਕੋਈ ਲਿਮਟ ਲੁਮਟ ਚੱਕੀ ਸੀ?
ਮੈਂ ਯਾਰਾਂ ਤੋਂ ਯਾਰਾਂ ਦੋਸਤਾਂ ਤੋਂ ਕਰਜ਼ਾ ਚੁੱਕਿਆ ਸੀ ਜੀ, ਆਪਣੇ ਕਰਜ਼ਾ ਚੁੱਕਿਆ, ਕਰਜ਼ਾ ਚੁੱਕ ਕੇ ਪੈਸੇ ਲਾਏ ਸੀ ਜੀ।
ਜੀ ਜੀ। ਤਾਂ ਬਾਈ, ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਹੋਈ?
ਮੈਂ ਮੈਂ ਵੀ ਵਿਕਟਮ ਆ। ਮੇਰਾ ਮੈਂ ਆਪਣਾ ਬੇਟਾ ਭੇਜਿਆ ਸੀ। ਮੈਂ ਜਦੋਂ ਉਹਦਾ ਤੇਤੀ ਲੱਖ ਰੁਪਈਆ ਵਿਆਹ ਤੇ ਖਰਚ ਕੀਤਾ, ਵਿਆਹ ਤੇ ਪੈਸੇ ਭੇਜਣ ਦੇ। ਇੱਕ ਸਾਲ ਦੀ ਮੈਂ ਫੀਸ ਭਰੀ ਸੀ, ਦੂਸਰੇ ਸਾਲ ਦਾ ਅਸੀਂ ਬੁੱਕ ਕਰਾਈ ਸੀ ਸੀਟ। ਮੁੰਡਾ ਜਾਣ ਤੋਂ ਪਹਿਲਾਂ ਹੀ ਭੱਜ ਗਈ, ਉੱਥੇ ਲੈਣ ਵੀ ਨਹੀਂ ਆਈ।
ਜੀ ਜੀ
ਉਹ ਜਿਹੜੇ ਰਿਸ਼ਤੇਦਾਰ ਆ ਜਾਂ ਵਿਚੋਲੇ ਆ, ਉਹਨਾਂ ਦੇ ਰਿਸ਼ਤੇਦਾਰ ਆ, ਸਾਰਾ ਕੁਝ ਉਹਨਾਂ ਦੀ ਮਦਦ ਕਰਦੇ ਆ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਐਮਐਲਏ, ਐਮਪੀ ਉਂਪੀ ਸਾਰੇ ਇਹ ਰਲੇ ਮਿਲੇ, ਰਲੀ ਮਿਲੀ ਸਰਕਾਰ ਆ। ਇਹਨਾਂ ਨੇ ਆਪਦੀਆਂ ਵੋਟਾਂ ਦਾ ਦੇਖਣਾ, ਜਿਹਦੇ ਵੱਲ ਵੋਟਾਂ ਹੈਗੀਆਂ ਉੱਥੇ ਜਾ ਕੇ ਉਹਦੀ ਸਿਫਾਰਸ਼ ਕਰਦੇ ਆ।
ਜੀ
ਜਿਹੜਾ ਸੱਚ ਦੀ ਆਵਾਜ਼ ਕੋਈ ਨਹੀਂ ਸੁਣਦਾ, ਪੁਲਿਸ ਵੀ ਨਹੀਂ ਸੁਣਦੀ, ਨਾ ਕੋਈ ਹੋਰ ਸੁਣਦਾ।
ਜੀ
ਕਿਤੇ ਮਰਜ਼ੀ ਭੱਜ ਲਓ, ਉਹ ਅਗਲੇ ਹਿੱਸੇ ਦੇ ਆਮ ਕਹਿੰਦੇ ਆ ਜਿੱਥੇ ਮਰਜ਼ੀ ਚਲੇ ਜਾਓ।
ਜੀ
ਪਰ ਅਸੀਂ ਦਬੇ ਨਹੀਂ ਅਸੀਂ। ਮੈਂ ਹੁਣ ਵੀ ਲੱਗਿਆ ਆਇਆ, ਮੈਨੂੰ ਸਾਲ ਤੋਂ ਉੱਪਰ ਹੋ ਗਿਆ, ਮੈਂ ਦਬਿਆ ਨਹੀਂ ਹੈ।
ਜੀ ਜੀ
ਮੈਂ ਕਸਟਮ ਐਂਡ ਸੈਂਟਰਲ ਐਕਸਾਈਜ਼ ਤੋਂ ਏਐਸਆਈ ਰਿਟਾਇਰ ਆ।
ਜੀ
ਮੈਂ ਮੈਨੂੰ ਜਿਹੜੇ ਬੈਨੀਫਿਟ ਮਿਲੇ ਸੀ, ਉਹ ਸਾਰੇ ਪੈਸੇ ਮੇਰੇ ਇਹਦੇ ਚ ਕੁੜੀ ਦੇ ਉੱਤੇ ਲੱਗੇ। ਇੱਕ ਨਵੇਂ ਪੈਸੇ ਦੀ ਫੈਮਿਲੀ ਨਹੀਂ ਕੁੜੀ ਸਾਲੇ ਗਰੀਬ ਤੋਂ, ਮੈਂ ਕਹਿੰਦਾ ਗਰੀਬ ਵੀ ਚੰਗਾ ਆਉਂਦਾ, ਝੁੱਗੀਆਂ ਵਾਲਿਆਂ ਨੂੰ ਵੀ ਸਾਲੇ ਘਟੀਆ ਸੀ।
ਜੀ ਜੀ ਜੀ।
ਉਹ ਮੈਂ ਰਿਸ਼ਤਾ ਕਰਤਾ, ਉਹ ਚਾਹਮਲ ਗਏ, ਕੁੜੀ ਚਲੀ ਗਈ, ਪਤਾ ਨਹੀਂ ਕੀ ਸਾਲੇ ਡੀਸੀ ਲੱਗ ਗਈ ਉੱਥੇ ਜਾ ਕੇ।
ਹੂੰ
ਇੰਨੀ ਹਰਾਮਜ਼ਾਦੇ ਆ ਲੋਕ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਲੋਕਾਂ ਦੇ ਪੈਸੇ ਲਵਾ ਕੇ ਇਹੋ ਜਿਹੇ ਹਰਾਮੀ ਪੁਣੇ ਕਰਦੀਆਂ। ਦਵਾਨੀ ਦਵਾਨੀ ਥੋੜੀ ਭੈਣ ਚੋ ਸ਼ਕਲ ਨਹੀਂ ਆ ਤੁਹਾਡੀ ਭੈਣ ਚੋਦ ਦੀ।
ਚਲ ਕੋਈ ਗੱਲ ਨਹੀਂ ਬਾਪੂ, ਕੋਈ ਗੱਲ ਨਹੀਂ, ਜਜ਼ਬਾਤਾਂ ਤੇ ਕਾਬੂ ਰੱਖੋ।
ਮੇਰੇ ਨਾਲ ਤਕਰੀਬਨ ਉਨੱਤੀ ਤੀਹ ਲੱਖ ਰੁਪਏ ਦੀ ਠੱਗੀ ਹੈ।
ਹੂੰ ਉਨੱਤੀ ਤੀਹ ਲੱਖ ਦੀ ਠੱਗੀ ਹੈ।
ਹਾਂ ਹਾਂ,
ਕਿਵੇਂ ਇਹ ਠੱਗੀ ਕਿਵੇਂ ਵੱਜੀ ਇਹ?
ਠੱਗੀ ਤਾਂ ਦੇਖੋ ਜੀ, ਇੱਕ ਇਹ ਮੈਰਿਜ ਸੀ ਮੇਰੇ ਬੇਟੇ ਦੀ ਕਰਵਾਈ ਅਸੀਂ, ਤੇ ਇਹ ਫਰਵਰੀ ਚੌਵੀ ਦੀ ਗੱਲ ਹੈ,
ਹੂੰ ਹੂੰ
ਤੇ ਉੱਨੀ ਫਰਵਰੀ ਚੌਵੀ ਦੀ ਮੈਰਿਜ ਸੀਗੀ, ਤੇ ਸਤਾਈ ਅਠਾਈ ਅਪ੍ਰੈਲ ਨੂੰ ਕੁੜੀ ਗਈ ਹੈ ਬਾਹਰ।
ਹੂੰ ਹੂੰ
ਬਸ ਵਧੀਆ ਮਤਲਬ ਰਿਲੇਸ਼ਨ ਸੀਗੇ, ਵਧੀਆ ਗੱਲਬਾਤ ਚੱਲਦੀ ਸੀਗੀ, ਮੇਰੇ ਨਾਲ ਵੀ ਗੱਲ ਹੁੰਦੀ ਸੀ, ਬੇਟੀ ਨਾਲ ਮੇਰੀ ਨਾਲ, ਬੇਟੇ ਨਾਲ ਵੀ ਵਧੀਆ ਗੱਲਬਾਤ ਹੁੰਦੀ ਸੀ।
ਹੂੰ ਜੀ
ਪਰ ਜਿਉਂ-ਜਿਉਂ ਹੀ ਉਹਨੂੰ ਮਗਰੋਂ ਉਹਦੇ ਮਾਂ ਪਿਓ ਨਿਓ, ਉਹਦੀਆਂ ਭੈਣਾਂ ਨਿਓ ਉਂਗਲੀ ਲੱਗਣ ਲੱਗ ਗਈ, ਕਿਤੇ ਹੱਥ ਲੱਗਣ ਲੱਗ ਗਈ, ਤਿਉਂ-ਤਿਉਂ ਹੀ ਮਤਲਬ ਰਿਸ਼ਤਾ ਵਿਗੜਦਾ ਗਿਆ।
ਹੂੰ
ਹਲੇ ਵੀ ਮੇਰੇ ਨਾਲ ਤਕਰੀਬਨ ਹਰ ਰੋਜ਼ ਦੂਜੇ ਤੀਜੇ ਦਿਨ ਗੱਲ ਹੁੰਦੀ ਹੈ, ਪਰ ਉਹਦੇ ਵਿੱਚ ਮਸਲਾ ਕੋਈ ਨਹੀਂ ਹੈਗਾ।
ਹੂੰ ਤੁਸੀਂ ਕਿਹਾ ਨਹੀਂ ਉਹਨੂੰ ਵੀ ਭਾਈ ਜਿਹੜੇ ਪੈਸੇ ਲੱਗੇ ਜਾਣਾ ਸਾਡਾ ਬੱਚਾ ਸੱਦ ਲਾ ਜਾਂ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੱਲ ਕਰੀਏ ਮਸਲਾ?
ਦੇਖੋ, ਜਦੋਂ ਅਸੀਂ ਇਹ ਗੱਲ ਇਹ ਗੱਲ ਕਹਿੰਦੇ ਆ ਵੀ ਜਾਂ ਤਾਂ ਉਹਨੂੰ ਸੱਦ ਲਾ, ਨਹੀਂ ਪੈਸੇ ਦੇ ਦਿਓ,
ਹੂੰ ਨੌ ਹੈ ਫਿਰ ਵੀ ਘਰ ਦੀ।
ਮੇਰੀ ਗੱਲ ਨਹੀਂ ਸਮਝਦੇ। ਨੂੰਹ ਕਰਕੇ ਹੀ ਅਸੀਂ ਇੰਨੇ ਪੈਸੇ ਲਾਏ ਆ, ਠੀਕ ਹੈ ਕਿ ਨਹੀਂ?
ਹੂੰ
ਜੇ ਸਾਡੀ ਨੂੰਹ ਹੈ, ਧੀ ਹੈ, ਅਸੀਂ ਇਸੇ ਕਰਕੇ ਇੰਨੇ ਪੈਸੇ ਲਾਏ ਆ।
ਜੀ
ਪਰ ਉਹਦਾ ਜਵਾਬ ਕੀ ਹੈ? ਮੈਂ ਕਿਹੜਾ ਜੀ ਜਵਾਬ ਦਿੱਤਾ ਲੈ ਕੇ ਜਾਣ ਤੋਂ?
ਹੂੰ
ਦੋ ਸਾਲ ਤਾਂ ਲੰਘ ਚੁੱਕੇ ਆ, ਹਲੇ ਜਵਾਬ ਨਾਲੋਂ ਬਾਕੀ ਕੀ ਹੈ?
ਜੀ।
ਜੇ ਪੁੱਛੀਦਾ ਵੀ ਕਿੱਥੇ ਹੈ ਪ੍ਰੋਸੈਸ, ਕਿੱਥੇ ਖੜਾ, ਨਹੀਂ ਹਲੇ ਤਾਂ ਸਰਕਾਰ ਨਵੀਂ ਬਣੀ ਹੈ, ਕੋਈ ਫੈਸਲਾ ਨਹੀਂ ਲੈ ਰਹੀ ਸਰਕਾਰ ਵੀ ਕੀ ਕਰਨਾ।
ਹੂੰ
ਹਾਲਾਂਕਿ ਸਪਾਊਸ ਹਰ ਰੋਜ਼ ਜਾ ਰਹੇ ਹੈ, ਹਰ ਰੋਜ਼ ਸਪਾਊਸ ਜਾ ਰਹੇ ਹੈ, ਇਹ ਨਹੀਂ ਵੀ ਬੰਦ ਹੋ ਗਏ ਹੈ।
ਹੂੰ ਜੀ ਹੂੰ
ਕੈਨੇਡਾ ਦੇ ਵੀਜ਼ੇ ਲੱਗੀ ਜਾ ਰਹੇ ਹੈ। ਕੀ ਗੱਲ, ਸਾਡੇ ਵੀਜ਼ੇ ਨੂੰ ਕੀ ਪ੍ਰੋਬਲਮ ਹੈ ਬਈ?
ਜੀ।
ਕਦੇ ਸਾਡੇ ਤੋਂ ਇੱਕ ਡਾਕੂਮੈਂਟ ਨਹੀਂ ਉਹਨੇ ਮੰਗਿਆ ਵੀ ਸਾਨੂੰ ਆਹ ਡਾਕੂਮੈਂਟ ਦੇ ਦਿਓ, ਮੇਰਾ ਕੋਈ ਕੰਮ ਖੜਾ।
ਜੀ
ਨਾ, ਕੋਈ ਨਹੀਂ।
ਜੀ।
ਮੇਰੀ ਐਸਐਸਪੀ ਮੋਗੇ ਨੂੰ ਐਪਲੀਕੇਸ਼ਨ ਲਾਈ ਹੈ, ਉਹਨੇ ਐਸਐਸਪੀ ਸਿਟੀ ਦੀ ਡਿਊਟੀ ਲਾਈ ਹੋਈ ਹੈ ਇਨਕੁਆਰੀ ਦੀ।
ਸਾਰੇ ਇੱਕ ਵਾਰੀ ਉੱਥੇ ਉਹ ਬੁਲਾਏ ਆ, ਬੜਾ ਮਹੀਨੇ ਲਾਰੇ ਲੱਪੇ ਲਾ ਕੇ, ਕਿਤੇ ਮੇਰੀ ਮਾਂ ਬਿਮਾਰ ਹੈ, ਕਿਤੇ ਮੇਰੀ ਧੀ ਬਿਮਾਰ ਹੈ, ਮੇਰੀ ਤਾਂ ਮਾਂ ਦੀਆਂ ਲੱਤਾਂ ਨਹੀਂ ਕੰਮ ਕਰਦੀਆਂ। ਉਹਨਾਂ ਨੇ ਜਦੋਂ ਖਿੱਚੀ ਤਾਂ ਫਿਰ ਉਹ ਸਾਰੇ ਆ ਗਏ ਦਸ ਬਾਰਾਂ ਜਣੇ।
ਜੀ
ਸਪਸ਼ਟ ਰੂਪ ਦੇ ਵਿੱਚ ਡੀਐਸਪੀ ਨੇ ਮੇਰੇ ਸਾਹਮਣੇ ਕਿਹਾ, ਜਿੱਥੇ ਮਰਜ਼ੀ ਭੱਜ ਲਓ, ਤੁਹਾਡੇ ਸਾਰਿਆਂ ਦੇ ਹੱਥ ਵਢਾਏ ਹੋਏ ਆ ਉਹਨੇ, ਅੱਧੇ ਤੁਹਾਡੇ ਪਿੰਡ ਦੇ ਸਾਈਨ ਹੋਏ ਹੋਏ ਆ, ਤੁਹਾਡੀ ਕੁੜੀ ਪੀਆਰ ਨਹੀਂ ਹੋ ਸਕਦੀ ਜਿੰਨਾ ਚਿਰ ਇਹ ਬੰਦੇ ਨਹੀਂ ਚਾਹਣਗੇ।
ਜੀ
ਇਹ ਬੰਦੇ ਚਾਹਣਗੇ ਤਾਂ ਤੁਹਾਡੀ ਕੁੜੀ ਨੇ ਪੀਆਰ ਹੋਣਾ ਹੈ, ਠੀਕ ਹੈ ਨਾ?
ਜੀ
ਪਰ ਕੋਈ ਕਿਸੇ ਦੀ ਸਿਹਤ ਤੇ ਅਸਰ ਨਹੀਂ। ਦੁਬਾਰਾ ਫੇਰ ਕਾਲ ਕੀਤੀ ਗਈ ਆ ਉਹਨਾਂ ਨੂੰ, ਆਏ ਆ ਨਹੀਂ ਆਏ, that is separate issue, ਮੈਨੂੰ ਉਹਦੀ ਜਾਣਕਾਰੀ ਨਹੀਂ ਹੈਗੀ।
ਜੀ।
ਜਦੋਂ ਕੁੜੀ ਨੂੰ ਕਹੀਦਾ ਵੀ ਪ੍ਰੋਸੈਸ ਕਿੱਥੇ ਖੜਾ ਹੈ, ਹਲੇ ਤਾਂ ਸਰਕਾਰ ਕੋਈ ਫੈਸਲਾ ਨਹੀਂ ਲੈ ਰਹੀ ਵੀ ਦੇਣਾ ਕਿ ਨਹੀਂ ਦੇਣਾ। ਇਟ ਬਿਨ ਬਿਨ ਮੈਂ ਤੁਹਾਨੂੰ ਦੱਸ ਦਿਆਂ ਵੀ ਮੈਂ ਇੱਕ ਦਿਨ ਨਿਊਜ਼ ਸੁਣ ਰਿਹਾ ਸੀ ਤਾਂ ਉਹਨਾਂ ਨੇ ਅਠਾਰਾਂ ਉਹ ਕਾਲਜ ਜਿਹੜੇ ਕੈਨੇਡਾ ਦੇ ਵਿੱਚ ਹੈ, ਉਹ ਬਿਲਕੁਲ ਇਗਨੋਰ ਕਰਤੇ ਵੀ ਉਹ ਸਪਾਊਸ ਬੁਲਾ ਹੀ ਨਹੀਂ ਸਕਣਗੇ, ਜਿਹਦੇ ਵਿੱਚ ਸਾਡੀ ਕੁੜੀ ਦਾ ਕਾਲਜ ਵੀ ਹੈਗਾ।
ਜੀ ਜੀ।
ਜਦੋਂ ਉਹਨੂੰ ਕਿਹਾ ਵੀ ਤੂੰ ਕਾਲਜ ਚੇਂਜ ਕਰ ਲਾ, ਸਰਕਾਰੀ ਕਾਲਜ 'ਚ ਐਡਮਿਸ਼ਨ ਲੈ ਲਾ, ਆਂਦੀ ਪੰਜ ਲੱਖ ਲੱਗੂ। ਮੈਂ ਕਿਹਾ ਮੈਂ ਦੇਊਂਗਾ, ਮੈਂ ਤੈਨੂੰ ਅੱਗੇ ਵੀ ਤਾਂ ਇੰਨੇ ਰੁਪਈਏ ਲਾਏ ਆ ਨਾ, ਠੀਕ ਹੈ, ਤੂੰ ਸਰਕਾਰੀ ਕਾਲਜ ਦੇ ਵਿੱਚ ਐਡਮਿਸ਼ਨ ਲੈ, ਮੈਂ ਪੰਜ ਪੰਜ ਲੱਖ ਰੁਪਈਆ ਲਾ ਦੂੰਗਾ।
ਜੀ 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 ਜੀ।
ਨਹੀਂ, ਕੋਈ ਐਕਸ਼ਨ ਨਹੀਂ ਕੀਤਾ ਉਹਨੇ, ਠੀਕ ਹੈ ਨਾ? ਹਲੇ ਤੱਕ ਮਤਲਬ ਕੋਈ ਐਕਸ਼ਨ ਨਹੀਂ ਹੈ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੀ ਲਾਸਟ ਸਵਾਲ?
ਦੇਖੋ ਜੀ, ਪ੍ਰਸ਼ਾਸਨ ਤੋਂ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਸਾਡਾ ਕੋਈ ਨਾ ਕੋਈ ਫੈਸਲਾ ਕਰਵਾਇਆ ਜਾਵੇ। ਜੇ ਮੇਰੇ ਬੇਟੇ ਨੇ ਨਹੀਂ ਜਾਣਾ, ਮੇਰੇ ਜਿਹੜੇ ਲੱਗੇ ਆ ਪੈਸੇ, ਮੈਂ ਤੇ ਮੇਰੇ ਕੋਲ ਤਾਂ ਐਫੀਡੇਵਿਟ ਹੈ, ਸਟੈਂਪ ਪੇਪਰਾਂ 'ਤੇ ਲਿਖਾ ਕੇ ਲਿਆ ਹੋਇਆ ਹੈ ਵੀ ਜੇ ਮੈਂ ਮੁੰਡੇ ਨੂੰ ਨਹੀਂ ਲੈ ਕੇ ਜਾਂਦੀ, ਜਿੰਨੇ ਰੁਪਈਏ ਲੱਗੇ ਸਮੇਤ ਵਿਆਜ ਵਾਪਸ ਕਰੂੰਗੀ, ਠੀਕ ਹੈ।
ਜੀ ਜੀ
ਮੁੰਡਾ ਮੇਰਾ ਗਿਆ ਨਹੀਂ ਗਾ, ਮੇਰੇ ਰੁਪਈਏ ਵਾਪਸ ਕਰਨ ਤੇ ਆਪਦਾ ਜੋ ਜੋ ਉਹਨਾਂ ਦਾ ਦਿਲ ਕਰਦਾ ਕਰਨ, ਗੱਲ ਖਤਮ।
ਜੀ। ਸ਼ੁਕਰੀਆ ਜੀ, ਧੰਨਵਾਦ ਜੀ।
Thank you.
ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ, ਫਿਰ ਮਿਲਾਂਗਾ ਕੈਮਰਾਮੈਨ ਆਕਾਸ਼ਦੀਪ ਦੇ ਨਾਲ, ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।